ਇੱਕੀ ਇੱਕੀ ਦੋੜੇ ਕਰਦੀਆਂ ਸੀ,
ਚਾਲੀ ਚਾਲੀ ਹੁੰਦੇ ਟਰਾਲੀ
ਅੱਛਾ।
ਚਾਲੀ ਚਾਲੀ ਦੋੜੇ
ਦੇ।
ਹੂੰ।
ਬੁਣਦੀਆਂ ਘਰੇ,
ਹੂੰ।
ਹੋਰ
ਫਿਰ ਉਹ ਪੰਡਾਂ ਬੰਨ੍ਹਦੇ ਉਹ।
ਅੱਛਾ।
ਹੁਣ ਤਾਂ ਪੱਲੀਆਂ ਕਰ ਲਈਆਂ, ਪੱਲੀਆਂ ਦੇ ਕਰਕੇ ਸਿਉ ਘਰੇ ਵੀ ਨਹੀਂ ਕਰਦੀਆਂ ਹੁਣ ਤਾਂ ਮਸ਼ੀਨ।
ਕੁੱਡਣਾ ਰਕਾਨਾਂ ਹੋਈਆਂ ਪਈਆਂ ਨੇ,
ਹੂੰ।
ਹਾਂ ਆਹੋ,
ਕੱਚੇ ਪਿਆਜੀ ਰੰਗ ਚੱਲ ਪਏ। ਹੁਣ ਤਾਂ ਮਸ਼ੀਨ 'ਚ ਗੇੜਾ ਦੇ ਦਿੰਦੇ
ਹੂੰ।
ਮਸ਼ੀਨ
ਅਸੀਂ, ਮੋਗਰੀਆਂ ਨਾਲ ਕੁੱਟਦੇ ਥੱਕ ਜਾਂਦੇ ਦੋੜੇ।
ਦੋੜੇ। ਹਾਂ, ਫਿਰ ਅਸੀਂ ਦੇਖ ਲੈ ਸਾਰੇ ਦੋੜੇ, ਚਾਲੀ ਦੋੜੇ ਧੋਂਦੀਆਂ, ਪੰਪ ਗੇੜ ਗੇੜ, ਪੰਪ ਹੁੰਦੇ ਤੇ ਅੱਗੇ ਤਾਂ ਗੇੜ ਗੇੜ ਉਹ ਧੋਂਦੀਆਂ, ਦੇਖ ਲੈ।
ਹੂੰ। ਹੂੰ। ਹੂੰ।
ਹੁਣ ਆ
ਫਿਰ ਤਾਂ ਸਾਰਾ ਦਿਨ ਟੇਕ ਨਹੀਂ ਸੀ।
ਟੇਕ ਕਿੱਥੇ ਦੀ, ਸਾਨੂੰ ਤਾਂ ਨਹਾਉਣ ਦੀ ਨਹੀਂ ਸੀ, ਧੋਣ ਦੀ ਨਹੀਂ ਸੀ, ਕੱਪੜੇ ਦੀ ਨਹੀਂ, ਜਵਾਕ ਨੂੰ ਚੰਗਾਉਣ ਦੀ ਨਹੀਂ ਸੀ।
ਕਾਹਨੂੰ ਕਾਹਨੂੰ ਥਕੇਵਾਂ ਵੀ ਨਹੀਂ ਹੁੰਦਾ ਸੀ।
ਹੂੰ
ਮੈਂ ਤਾਂ ਚੰਬਲ ਤੇ ਫਿਰ ਜਾਂਦੀ ਤੇ ਹੁਣ ਤਾਂ ਇਹ ਬੋਲ ਕੇ ਹੀ ਥਕਾ ਦਿੰਦੀਆਂ ਨੇ ਜਿਹੜੀਆਂ ਹੁਣ ਵਾਲੀਆਂ ਨੇ।
ਹੂੰ। ਹੂੰ।
ਹੁਣ ਤਾਂ ਬੁੜੀਆਂ ਨੂੰ ਬੈਠੀ ਨੂੰ ਬੋਲ ਬੋਲ ਕੇ ਬੈਠੀ ਉਹ ਟੈਨਸ਼ਨ ਲੈ ਲੈਂਦੀ ਬੁੜੀ ਵੀ ਬੋਲਣਗੀਆਂ।
ਹੂੰ। <laughs> ਹੂੰ।
ਹੁਣ ਐਂ ਚੱਲ ਪਿਆ ਕੰਮ ਵੀਰ। ਅਸੀਂ ਤਾਂ ਬਹੁਤ ਵਧੀਆ ਕੱਢਿਆ ਸੀ, ਸਾਡੇ ਤਾਂ ਤੀਆਂ ਵਰਗੇ ਦਿਨ ਲੰਘਦੇ ਤੇ ਕਿਸੇ ਨੂੰ ਪੈਸੇ ਦਾ ਲਾਲਚ ਨਹੀਂ ਸੀ, ਕਿਸੇ
ਹਾਂ। ਹੂੰ।
ਕਦੇ ਕਿਸੇ ਤੋਂ ਪੈਸਾ ਨਹੀਂ ਮੰਗਿਆ ਤੀ,
ਨੂੰ ਕਾਸੇ ਦਾ ਨਹੀਂ ਸੀ, ਉਹ ਕਿਸੇ ਨੂੰ
ਹੂੰ।
ਕਿਸੇ ਤੋਂ ਕੱਪੜਾ ਨਹੀਂ ਮੰਗਿਆ ਤੀ, ਬੁੜਾ ਇਕੱਠੇ ਲਿਆ ਕੇ ਛੱਡ ਦਿੰਦਾ ਸੀ, ਫੜਵਾਈ ਜਾਓ ਸਿਉਈ ਜਾਓ।
ਕੱਪੜੇ ਦਾ ਸ਼ੌਂਕ ਨਹੀਂ ਸੀ ਕੋਈ। ਆਹ ਛੇ ਮਹੀਨੇ ਮਗਰੋਂ ਲਿਆਉਂਦਾ ਹੁੰਦਾ।
ਛੇ ਮਹੀਨਿਆਂ ਮਗਰੋਂ
ਅੱਛਾ।
ਹਾਂ ਇਹ
ਤਾਣੇ ਲਿਆ ਕੇ ਛੱਡ ਦਿੰਦਾ ਸੀ ਬੁੜਾ।
ਸਾਨੂੰ ਹੂੰ
ਥਾਨ ਹੀ ਸਾਰਾ, ਸਾਰੀਆਂ ਇੱਕੋ ਜਿਹੀਆਂ ਪਾਉਂਦੇ ਆ।
ਹਾਂ ਹਾਂ, ਪਾਓ ਪਾ ਪਾਈ ਜਾਓ,
ਬਸ ਇੱਕ ਪਾੜਦੇ ਹੀ ਫਿਰ ਕੁੜੀਆਂ ਰੁੱਸ ਜਾਂਦੀਆਂ ਤੀਆਂ। ਜੇ ਸਾਨੂੰ ਅੱਡ ਤੇ ਲਿਆ ਦਿੰਦਾ, ਕੁੜੀਆਂ ਪਹਿਲਾਂ ਹੀ ਚੱਕ ਲੈਂਦੀਆਂ, ਕਹਿੰਦੀਆਂ ਕਿ ਹੁਣ ਅਸੀਂ ਲਵਾਂਗੇ, ਇਹ ਜ਼ਿਆਦਾ ਕੰਮ ਕਰਦੀਆਂ ਨੇ,
ਅੱਛਾ।
ਅਸੀਂ ਨੀ ਕੰਮ ਕਰਦੀਆਂ।
ਅੱਛਾ।
ਅਸੀਂ ਵੀ ਕਰਦੇ ਹਾਂ, ਉਹ ਚੱਕ ਲੈਂਦੀਆਂ ਫਿਰ।
ਫਿਰ ਬੁੜਾ ਇੱਕੇ ਪਾੜ ਲਿਆ ਦਿੰਦਾ ਸੀ, ਸਮਾਈ ਜਾਓ ਪਾੜ ਪਾੜ।
ਐਂ ਹੁੰਦਾ ਸੀ ਫਿਰ।
ਕਿੰਨੀਆਂ ਨਣਦਾਂ ਸੀ ਤੁਹਾਡੇ?
ਨਣਦਾਂ ਤਾਂ ਮੇਰੇ ਆਈ ਤੋਂ ਚਾਰ ਵਿਆਹੀਆਂ ਨੇ ਕੁਮਾਰੀਆਂ ਤੇ ਦੋ ਪਹਿਲਾਂ ਵਿਆਹੀਆਂ ਹੋਈਆਂ ਤੀਆਂ।
ਤਾਂ ਅਸੀਂ ਤਾਂ ਬਹੁਤ
ਪਹਿਲਾਂ ਉਹਨਾਂ ਤੋਂ ਡਰੀ ਗਈ ਬੁੜੇ ਬੁੜੀ ਤੋਂ।
ਹਾਂ।
ਹੁਣ ਜਿਹੜੀਆਂ ਨੂੰਹਾਂ ਆ ਗਈਆਂ ਉਹਨਾਂ ਤੋਂ ਵੀ ਡਰਦੇ ਆ, ਡਰਦਿਆਂ ਦੀ ਉਹ ਲੰਘ ਗਈ ਉਮਰ।
ਅੱਛਾ, ਉਮਰ, ਸਹੀ ਗੱਲ ਆ।
ਹੋਰ ਹੁਣ ਨੂੰਹਾਂ ਤੋਂ ਵੀ ਡਰ ਲੱਗਦਾ। ਹੁਣ ਉਹ ਜਮੀ ਨਹੀਂ ਬੋਲਣ ਦਿੰਦੀਆਂ, ਕਹਿੰਦੀ ਚੁੱਪ ਕਰ ਜਾ, ਜਿੱਪੇ ਲਾਈ ਪਈ ਆ,
ਹੂੰ। <laughs>
ਜਮੀ ਨਹੀਂ ਬੋਲਣ ਦਿੰਦੀਆਂ।
ਬੇਬੇ ਤਾਂ ਹੀ ਚੁੱਪ ਕਰੀ ਬੈਠੀ ਆ।
ਹਾਂ,
ਇਹ ਤਾਂ ਕਹਿੰਦੀ ਜਿੱਪ ਲਾ ਕੇ ਤੋਰਤੀ, ਜਿੱਪ ਲਾਤੀ ਤਾਂ ਤਾਂ
ਬੇਬੇ ਦਾ ਜਿੱਪ ਲੱਗੀ ਹੋਈ ਆ ਮੁੱਲ।
ਇਹ ਜੇ ਚੱਲ ਪਈ ਫਿਰ ਇਹ ਪੂਰੀ ਚੱਲੂ, ਚੱਲ ਪਾ ਹੁਣ।
ਅੱਛਾ।
ਹਾਂ, ਫਿਰ ਇਹਨੂੰ ਗੱਲ ਕੀ ਕਰੇਂਗੀ ਫਿਰ?
ਹੁਣ ਆਇਆ ਹੁਣ ਸਾਰੀਆਂ ਦੇ ਬੋਲ ਕੀ ਕਰਨੇ ਨੇ, ਇੱਕ ਅੱਧੀ ਤਾਂ ਚਾਹੀਦਾ ਵਿੱਚ ਵਿਚਾਲੇ ਸੁਣਨ ਵਾਸਤੇ।
ਹਾਂ
ਨਹੀਂ, ਉਹ ਤਾਂ ਮੈਂ ਹੈਗੀ ਆ ਸੁਣਨ ਨੂੰ ਤਾਂ।
ਅੱਛਾ ਠੀਕ ਹੈ।
ਤੁਸੀਂ ਗੱਲਾਂ ਕਰੋ।
ਹਾਂ
ਹਾਂ, ਸਾਡੇ ਵਾਲੇ
ਸੁਣਾ,
ਤੂੰ ਸੁਣਾ
ਕਿਹੜੇ ਕੰਮ ਤੇ ਅੱਠ ਵਜੇ ਨੂੰ ਰੋਟੀ ਖੇਤ, ਰੇਲ ਗੱਡੀ ਨੇ ਮਾਰੀ ਕੂਕ, ਸਾਡੇ ਸਾਡੀ ਦੀੜਾ ਪੈ ਜਾਂਦੀ ਆ ਵੀ ਗੱਡੀ ਲੰਘ ਗਈ, ਬੂ ਰੋਟੀ ਲੇਟ ਹੋ ਗਈ, ਬੂ ਰੋਟੀ ਲੇਟ ਹੋ ਗਈ।
ਹੂੰ। ਹਾਂ। ਗੱਡੀ ਦਾ ਹਿਸਾਬ ਹੁੰਦਾ।
ਹਾਂ, ਗੱਡੀ ਨਾਲ ਰੋਟੀ ਖਾਣੀ ਤੇ ਅੱਠ ਵਾਲੀ ਨਾਲ ਖੇਤ।
ਅੱਗੇ ਟਾਈਮ ਪੀਸ ਨਹੀਂ ਤੇ,
ਹੂੰ।
ਇਹੋ ਜਿਹਾ ਕੁਛ ਹੁੰਦਾ, ਗੋਦੀ ਨਿਆਣਾ ਹੁੰਦਾ, ਉੱਤੇ ਝੱਕਰਾ ਲੱਸੀ ਦਾ ਹੁੰਦਾ,
ਟਾਈਮ ਪੀਸ ਨਹੀਂ
ਅੱਛਾ।
ਥੱਬਾ ਹੱਥ 'ਚ ਰੋਟੀਆਂ ਦਾ ਹੁੰਦਾ,
ਹੂੰ।
ਨਾਲੇ ਘੁੰਡ ਕੱਢਦੀਆਂ,
ਨਾਲੇ ਘੁੰਡ ਕੱਢਿਆ ਵਾ ਹੁੰਦਾ।
ਦੇਖ ਲੈ।
ਫਿਰ ਤਾਂ ਸਾਰੇ ਪੰਗੇ ਬੁੜੀਆਂ ਨੂੰ ਹੀ ਹੁੰਦੇ ਹੈਂ।
ਬੁੜੀਆਂ
ਹੋਰ ਹੋਰ
ਬੁੜੀਆਂ ਨੇ ਪਏ ਗਏ,
ਨੇ ਬਹੁਤ ਪੰਗੇ ਉਹ ਕਰੇ ਨੇ।
ਹਾਂ।
ਹੁਣ ਤੱਕ ਵੀ ਪਏ ਪਏ ਨੇ। ਤੈਨੂੰ ਦੱਸਿਆ
ਹੂੰ,
ਹੂੰ।
ਤਾਂ ਹੈਗਾ ਵੀ ਹੁਣ ਡਰ ਲੱਗਦਾ ਨੂੰਹਾਂ ਤੋਂ
ਬੁੜੀਆਂ ਨੂੰ ਹੁਣ ਨੂੰਹਾਂ ਦਾ ਹੋ ਗਿਆ, ਗਾਹਾਂ ਪੁੱਤ ਨੂੰਹਾਂ ਦਾ ਵੀ ਹੋ ਗਿਆ।
ਹੂੰ। ਹੂੰ।
ਤੀਜੀ ਪੀੜ੍ਹੀ ਆ ਗਈ ਮੇਰੀ ਤਾਂ,
ਆਹੀ ਦੀ ਇਹਦੇ ਤਾਂ ਪੁੱਤ ਨੂੰ ਵੀ ਆ ਗਈ।
ਤੀਜੀ ਪੀੜ੍ਹੀ ਆ ਗਈ ਮੇਰੀ ਤਾਂ, ਪੁੱਤ ਨੂੰ ਵੀ ਆ ਗਈ।
ਅੱਛਾ, ਅੱਛਾ। ਹੂੰ।
ਇਹ ਤਾਂ ਪਈਆਂ ਹਲੇ।
ਚੱਲ ਆਏ ਜਿਹੜੇ ਕੰਮ ਕਰੇ ਹੋਏ ਤੇ ਰਾਸ ਆ ਗਏ ਸਾਰੇ।
ਹੂੰ, ਸਹੀ ਗੱਲ ਆ।
ਚਲੋ ਮਾਚ
ਬਥੇਰੇ ਕੰਮ ਕਰੇ ਨੇ ਭਾਈ ਅਸੀਂ ਤਾਂ, ਬਹੁਤ ਕੰਮ ਕਰੇ ਨੇ।
ਹਾਂ, ਬਥੇਰੇ ਕਰਿਆ ਕੰਮ, ਤਾਣੇ ਵੀ ਬੁਣ ਲਏ, ਕੱਤ ਵੀ ਲਿਆ, ਮੱਕੀਆਂ ਵੀ ਤੋੜ ਲੀਆਂ, ਕੁੱਕੜੀਆਂ ਕੱਢਣ ਵਗ ਜਾਂਦੀਆਂ, ਨਰਮੇ ਚੁਗਣ ਵਗ ਜਾਂਦੀਆਂ, ਮਿਰਚਾਂ ਤੋੜਨ ਵਗ ਜਾਂਦੀਆਂ।
ਹੂੰ। ਹੂੰ। ਹੂੰ।
ਦਸ ਦਸ ਵੀਹ ਵੀਹ ਸੌ ਲਾ ਦਿੰਦੇ ਤੇ
ਹਾਂ
ਦਸ ਦਸ ਜਣੇ ਦਿਹਾੜ ਨਾਲ ਲਾਈਆਂ ਬੰਦੇ, ਜੀਰੀ ਝਾੜਨ ਉਹ ਵੀ ਚੜਾਉਂਦੀਆਂ ਨਾਲ।
ਮੱਕੀ ਦੇ।
ਅੱਛਾ, ਹੂੰ।
ਸਾਰਾ ਕੰਮ ਦੀ ਜੀਰੀ ਵਢਾਉਂਦੀਆਂ ਵੀ ਨਾਲ,
ਹੂੰ।
ਲਾਉਂਦੀਆਂ।
ਕਣਕਾਂ ਦੇ ਭਰੇ ਚਕਾਉਂਦੀਆਂ।
ਤੁਸੀਂ ਇੱਥੇ ਆ ਕੇ ਜਾਂਦੇ ਰਹੇ ਹੋ ਖੇਤ ਨਾਲ?
ਖੇਤ ਹਾਂ, ਸਭ ਕੁਝ ਕਰਿਆ, ਸਾਰੀਆਂ ਹੀ ਜਾਂਦੀਆਂ ਤੀਆਂ।
ਸਾਰੇ ਟੱਬਰ ਜਾਂਦਾ ਤੇ ਉਰੇ।
ਬੁੜੀਆਂ ਬੰਦੇ ਸਾਰੇ?
ਹੂੰ।
ਬੁੜੀਆਂ ਤਾਂ ਘਰੇ ਛੱਡਦੇ ਤੇ ਬੁੜੀਆਂ ਨੂੰ ਨੂੰਹਾਂ ਨੂੰ ਲਿਜਾਂਦੇ ਤੇ।
ਚੱਲ ਬੁੜੀ ਨੂੰ ਸਾਡੀ ਨੂੰ।
ਨੂੰਹਾਂ ਨੂੰ ਲਿਜਾਂਦੇ ਆ ਉਹ।
ਹਾਂ, ਬੁੜੀਆਂ ਤਾਂ ਘਰੇ ਹੁੰਦੀਆਂ ਤੀਆਂ।
ਹੂੰ। ਪਹਿਲਾਂ ਨੂੰਹਾਂ ਘਰੇ ਕੰਮ ਕਰਕੇ ਜਾਂਦੀਆਂ, ਫਿਰ ਖੇਤ ਜਾ ਕੇ ਕਰਦੀਆਂ।
ਹਾਂ, ਸਾਰਾ ਫੇਰ ਆ ਕੇ ਖੇਤ ਘਰੋਂ ਆ ਕੇ ਫੇਰ ਆਉਣਾ,
ਫੇਰ ਘਰੋਂ ਬੁੜੀਆਂ ਕੋਠੇ ਤੇ ਚੜ ਜਾਂਦੀਆਂ, ਫੇਰ ਆ ਕੇ ਕਰਦੀਆਂ।
ਉਧਰੋਂ ਪਕਾ ਇੱਕ ਵੱਜਣਾ, ਉਧਰੋਂ ਭੱਜਿਆ ਆਉਣਾ ਘਰ ਨੂੰ ਵੀ ਚਾਹ ਲੈ ਕੇ ਆਉਣੀ ਹੈ।
ਹੂੰ।
ਨਾਲੇ ਤਾਂ ਉਹਨਾਂ ਦੀ ਚਾਹ ਦੇ ਕੇ ਆਉਣੀ, ਨਾਲੇ ਫਿਰ ਨਰਮੇ ਵਾਲਿਆਂ ਦੀ ਲੈ ਕੇ ਜਾਣੀ।
ਅੱਛਾ। ਅ-
ਦੋ ਖੇਤਾਂ 'ਚ ਘੁੰਮਣਾ ਪੈਂਦਾ।
ਅੱਛਾ।
ਜਿਹੜੀ ਘਰੋਂ ਚਾਹ ਲੈ ਜਾਂਦੀ ਤੀ।
ਪਹਿਲਾਂ ਇੱਕ ਖੇਤ ਜਾਂਦੀਆਂ, ਫਿਰ ਉਸੇ ਟਾਈਮ ਦੂਜੇ ਖੇਤ ਜਾਂਦੀਆਂ।
ਫਿਰ ਦੂਏ ਖੇਤ, ਫਿਰ ਫਿਰ ਚਗਾ ਵੀ ਜਾਂਦੀ ਚਾਹ ਪਾਣੀ, ਐ ਹੁੰਦਾ ਤੀ।
ਹੂੰ।